ਸਰਵਣ ਕਰ ਰਹੀ ਸੀ। ਉਹ ਕਹਿੰਦੇ ਵੀ ਆਪਾਂ ਕਹਿ ਦਿੰਦੇ ਆ ਜੀ, ਤੇ ਟੋਕਰੇ ਲਾਏ ਆ ਵੀ ਸੋਨਾ ਦਾਨ ਕਰੋ ਜੀ, ਇੱਥੇ ਸੋਨਾ ਭੇਟ ਕਰ ਦਿਓ ਜੀ, ਗੁਰੂ ਘਰਾਂ ਤੇ ਚਾਹੀਦਾ। ਵੇਖੋ, ਜਿਹੜੇ ਮਹਾਰਾਜ ਨੇ ਸਾਨੂੰ ਕਕਾਰ ਦਿੱਤੇ ਨੇ, ਇਹਨਾਂ ਦੀ ਰੀਸ ਕੋਈ ਨਹੀਂ, ਇਹਨਾਂ ਦੀ ਰੀਸ ਕੋਈ ਨਹੀਂ। ਕਰਕੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਸਮਝਾਈ ਦਿੱਤਾ ਸੀ, ਮਾਤਾ, ਇਹ ਕੀਮਤੀ ਨਹੀਂ, ਤੇਰੇ ਤੇ ਘਰ-ਬਾਰ ਨੇ ਵੀ ਉੱਜੜ ਕੇ ਰਹਿਣਾ। ਪਰ ਸੋਨਾ ਸਿਆਣੇ ਵੈਸੇ ਵਿਚਰਦੇ ਆਪਾਂ ਪਰਿਵਾਰਾਂ ਵਿੱਚ ਕਿਹਾ ਜਾਂਦਾ ਵੀ ਸਾਡੀ ਜਾਇਦਾਦ ਆ, ਕਿ ਅਸੀਂ ਸੇਵਿੰਗ ਕੀਤੀ ਆ। ਬੀਬੀਆਂ ਪਾਉਂਦੀਆਂ ਨੇ ਜਾਂ ਕਿਸ ਤਰ੍ਹਾਂ ਨੇ। ਮੈਂ ਨਾਲ ਬੇਨਤੀ ਕਰਦੀ ਹੁੰਦੀ ਵੀ ਭਾਈ, ਕੱਟੜਤਾ ਨਹੀਂ ਸਿੱਖੀ ਦੀ, ਪਰ ਕੁਝ ਮਨਾਹੀਆਂ ਨੇ, ਉਹਨਾਂ ਨੂੰ ਫੋਲੋ ਕਰ ਲਈਏ ਤੇ ਬਹੁਤ ਆ। ਤੇ ਬੈਠੀਆਂ, ਕਿਸੇ ਦਾ ਕੰਨ ਪਾੜਿਆ, ਕਿਸੇ ਦਾ ਨੱਕ ਪਾੜਿਆ, ਇਹ ਸਾਡੀਆਂ ਗੁਲਾਮ ਨਿਸ਼ਾਨੀਆਂ ਰੱਖੀਆਂ। ਦੇਵ ਜੀ ਮਹਾਰਾਜ ਜਿਨ੍ਹਾਂ ਦੀ ਸ਼ਹੀਦੀ ਦਾ ਕਾਰਨ ਚੰਦੂ, ਉਹਦੇ ਨੱਕ ਪਾੜ ਕੇ ਨੱਕ 'ਚ ਨਕੇਲ ਪਾਈ ਗਈ। ਉਹਦਾ ਨੱਕ ਪਾੜਿਆ ਤੇ ਮੋਹਰੇ ਲਾਇਆ, ਮੂੰਹ ਕਾਲਾ ਕਰਕੇ ਵੀ ਮੰਗ ਕਰੋ। ਇਸ ਕਰਕੇ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਲਗੀਧਰ ਪਾਤਸ਼ਾਹ ਜੀਆਂ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸ੍ਰੀ ਟਿੱਬਾ ਸਾਹਿਬ ਪਿੰਡ ਭਿੰਡੀ ਸੈਦਾਂ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ ਹੈ। ਸਭ ਤੋਂ ਪਹਿਲਾਂ 1 ਪੋਹ ਤੋਂ ਲੈ ਕਰਕੇ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ, ਧੰਨ ਧੰਨ ਮਾਤਾ ਜਗਤ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੇ ਸਹਿਯੋਗ ਦੇ ਨਾਲ 1 ਪੋਹ ਤੋਂ ਲੈ ਕਰਕੇ 13 ਪੋਹ ਤੱਕ ਪ੍ਰਭਾਤ ਫੇਰੀਆਂ ਨਿਕਲੀਆਂ ਸਨ। 11 ਪੋਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਸੀ। 13 ਪੋਹ ਨੂੰ ਸਤਿਗੁਰਾਂ ਦੇ ਸਾਰੇ ਪਰਿਵਾਰ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ, ਹੋਰ ਸਮੁੱਚੇ ਸਿੰਘਾਂ ਸਿੰਘਣੀਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ 13 ਪੋਹ ਨੂੰ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ ਅਤੇ 13 ਪੋਹ ਤੋਂ ਲੈ ਕਰਕੇ 7 ਜਨਵਰੀ ਤੱਕ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਈ ਸੀ, ਜੋ ਕਿ ਅੱਜ 7 ਜਨਵਰੀ ਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੀ ਸਮਾਪਤੀ ਹੋਈ ਹੈ। ਨਾਲੇ ਧੰਨ ਧੰਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਹੈ। ਇਹ ਜਿਹੜੇ ਕਾਰਜ ਨੇ ਸਾਰੇ ਇਲਾਕੇ ਨਿਵਾਸੀਆਂ ਦੇ ਸੰਗਤ ਦੇ ਸਹਿਯੋਗ ਨਾਲ ਕਰਵਾਏ ਗਏ ਹਨ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਸੰਗਤਾਂ ਨੇ ਆਪਣੀਆਂ ਕੀਤੀਆਂ ਹੋਈਆਂ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਭੇਟਾ ਇਕੱਠਾ ਕਰਕੇ ਇਹ ਜਿਹੜੇ ਗੁਰਮਤਿ ਸਮਾਗਮ ਕਰਵਾਏ ਨੇ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ ਹੈ। ਅਤੇ ਅੱਜ ਦੇ ਦੀਵਾਨ ਵਿੱਚ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਜੀ, ਭਾਈ ਗੁਰਰਾਜ ਸਿੰਘ ਜੀ ਪ੍ਰਚਾਰਕ ਸਾਹਿਬ ਸ੍ਰੀ ਦਰਬਾਰ ਸਾਹਿਬ ਵਾਲੇ ਅਤੇ ਭਾਈ ਸਤਨਾਮ ਸਿੰਘ ਜੀ ਕੀਰਤਨੀ ਜਥਾ ਭਿੰਡੀ ਸੈਦਾਂ ਵਾਲੇ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ ਹੈ, ਗੁਰ ਇਤਿਹਾਸ ਨਾਲ ਜਾਣੂ ਕਰਵਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।